ਗੱਲਬਾਤ ਦੀ ਬਣਾ ਕੀ ਕਹਿੰਦੇ?
ਸਿਆਲਾਂ ਦੇ ਹੁੰਦਾ ਡੰਗਰ ਠੋਕਰ ਕਹਿੰਦੇ ਉਹਨੇ। ਹਾਂਜੀ, ਉਹ ਸਾਨੂੰ ਉਹ ਚਾਹੀਦੀ ਆ। ਦੇਖੋ, ਮੈਂ ਬੋਰੂ ਭਰ ਭਰ ਕੇ ਲਾਇਆ, ਜਿਸ ਵੇਲੇ ਹੜ੍ਹ ਆਇਆ ਮੇਰਾ ਉਹ ਹਾਲ ਹੋਇਆ ਜਿਹੜਾ ਨਾ ਹੋਣਾ ਵਾ। ਮੇਰੇ ਬੇਟੇ ਨਾਲ ਮੈਂ ਇਕੱਲੇ ਨੇ
ਆ ਜਾਓ ਗੁਰਵਿੰਦਰ।
ਆ ਜਿਹੜੇ ਆਹ ਜਮੋਇਆ ਦੇ ਦੇਖੇ ਜਾਂਦੇ ਨਾ ਬੂਟੇ 'ਚ, ਇਹ ਪਹਿਲਾਂ ਨਾ ਝਿੜੀ ਹੁੰਦੀ ਸੀ, ਪਾਣੀ ਆ।
ਇਹ ਆਪਾਂ ਇੱਕ ਨਾ ਆਪਾਂ ਵੈਸੇ ਗੱਲ ਕਰ ਲਈਏ।
ਇਹ ਝਿੜੀ ਉਹ ਹੁੰਦੀ ਸੀ ਜਿੱਥੇ ਉਹ ਕੌਮ ਬੈਠਿਆ ਕਰਦੇ।
ਤਾਂ ਹੀ ਝਿੜੀ ਕਹਿੰਦੇ ਇਹਨੂੰ, ਝਿੜੀ ਵਾਲੇ।
ਪਿੰਡ ਕਰ ਬਣਾ ਲਓ, ਬਣਾ ਲਓ।
ਹਾਂਜੀ, ਉਹ ਉੱਥੇ ਝਿੜੀ ਹੁੰਦੀ ਸੀ। ਇਹ ਸਾਰੇ ਨਾ ਉੱਥੇ ਖਾਰ ਲਾ ਕੇ ਨਾ ਆਹੀ ਰਹਿ ਗਏ ਤਿੰਨ ਚਾਰ ਜਮੋਏ ਜਿਹੜੇ ਆ।
ਅੱਛਾ,
ਹੂੰ ਹੂੰ ਹੂੰ।
ਇਹ ਹੁਣ ਘਰਾਂ ਨੂੰ ਲੱਗੀ ਖਾਰ।
ਪਾਣੀ ਆਇਆ ਬਾਅਦ ਉੱਪਰ।
ਹੂੰ ਹੂੰ ਹੂੰ।
ਹਾਂਜੀ, ਸਿੱਧੀ ਘਰਾਂ ਨੂੰ ਖਾਰ ਹੈ ਹੁਣ। ਇਹ। ਇਹ ਦੇਖ ਲਓ ਤੁਸੀਂ।
ਇਹ ਮੈਂ ਤੁਹਾਨੂੰ ਗੱਲ ਦੱਸਾਂ, ਡੰਗਾ ਇੱਕ ਨਾ ਜਿਹੜੀ ਇਹ ਤੁਸੀਂ ਵੀ ਪੰਜੀ ਤੁਸੀਂ ਆਓ।
ਖੜ ਕੇ ਬੋਲੋ। ਆ ਜਾਓ।
ਇਹ ਭੈਣ ਆ ਸਾਡੀ, ਇਹ ਕਹਿੰਦੀ ਸਾਨੂੰ ਡੰਗਾ ਬੰਨ ਕਹਿੰਦੇ ਨੇ। ਮੈਂ ਪੁੱਛਿਆ ਵੀ ਡੰਗਾ ਕੀ ਹੈ, ਬੰਨ ਲੱਗ ਜੇ ਇੱਕ ਬੰਨ ਠੋਕਰ, ਡੰਗਾ ਬੰਨ ਜੋ ਵੀ ਹੈ, ਇਹ ਲੋੜ ਹੈ ਇਹਨਾਂ ਦੀ।
ਠੋਕਰ ਠੋਕਰ ਕਹਿੰਦੇ ਉਹਨੂੰ, ਠੋਕਰ ਕਹਿੰਦੇ।
ਇਹ ਕਹਿੰਦੇ ਇਹ ਕਿੰਨੀ ਕੁ ਉਮਰ, ਤੀਹ ਪੈਂਤੀ ਸਾਲ ਹੋਣੀ, ਚਾਲੀ ਹੋ ਗਈ, ਬਹੁਤੀ ਗੱਲ ਹੈ, ਪੰਤਾਲੀ ਹੋ ਗਏ।
ਪੰਤਾਲੀ ਸਾਲ।
ਇਹ ਬਿਮਾਰ ਨੇ, ਮਤਲਬ ਵੀ ਇਹ ਇਹਦਾ ਮਤਲਬ ਵੀ ਸਿਹਤ ਨਹੀਂ ਲੋ ਕਰਦੀ। ਇਹ ਕਹਿੰਦੇ ਅਸੀਂ ਦੁਖੀ ਹਾਂ। ਰਸਤਾ ਤੁਹਾਨੂੰ ਮੈਂ ਦਿਖਾਊਂਗਾ ਵੀ ਰਸਤਾ ਕਿਹੋ ਜਿਹਾ ਹੈ, ਜੇ ਰਸਤੇ 'ਚੋਂ ਆਏ ਹਾਂ ਤੁਹਾਨੂੰ ਦਿਖਾਊਂਗਾ। ਤੇ ਦੋ ਕਿਲੋਮੀਟਰ ਸਕੂਲ ਦਾ ਰਸਤਾ ਹੈ, ਦੋ ਰਸਤਾ ਨਹੀਂ ਉਹ ਮਤਲਬ ਵੀ ਅ, ਪਤਾ ਨਹੀਂ ਕੀ ਆ ਉਹ, ਮਤਲਬ ਰਾਹ ਦਾ ਕਈ ਤੁਹਾਨੂੰ ਦਿਖਾਊਂਗਾ ਰਾਹ ਕਿਸ ਤਰ੍ਹਾਂ ਦਾ ਉਹ। ਤੇ ਜਿਹੜੀ ਸ- ਆਪਣੇ ਸਹੂਲਤ ਸਿਹਤ ਦੀ ਹੈ ਉਹ ਪੰਜ ਸੱਤ ਦਸ ਦਸ ਕਿਲੋਮੀਟਰ ਜਾ ਕੇ ਮਿਲਦੀ ਹੈ। ਸਿਹਤ ਦੀ ਸਹੂਲਤ ਐਂ ਜੇ ਰਾਹ ਹੋਊਗਾ, ਬਿਜਲੀ ਨਹੀਂ ਹੈ, ਪਾਣੀ ਆ ਤੁਸੀਂ ਦੇਖੋ, ਪਾਣੀ ਦਾ ਸਾਰਾ ਬੁਰਾ ਹਾਲ ਹੈ। ਪਾਣੀ ਨੇ ਸਾਰਾ ਪਾਣੀ ਘਰਾਂ 'ਚ ਵੜਦਾ ਹੈ। ਇਹ ਮਾੜਾ ਘਰ ਕਨੀ ਮਾਰਿਓ ਜੀ।
ਕਰ ਮੈਂ ਇੱਧਰ ਕਰ ਦੇਣਾ।
ਇਹ ਪ- ਇੱਧਰੋਂ ਪਾਣੀ ਸਾਰਾ ਇਹਨਾਂ ਘਰਾਂ 'ਚ ਜਾ ਰਿਹਾ ਹੈ, ਘਰਾਂ 'ਚ ਜਾ ਰਿਹਾ ਹੈ। ਤੇ
ਇਹ ਜਿਹੜੇ ਬੋਰੂ ਲਗਾਏ ਤੇ ਇਹਦੇ ਕਰਕੇ ਤਾਂ ਬਚਾਅ ਹੋਇਆ।
ਦਿਖਾਈ ਦੇ ਬੁਲਾ।
ਇਹ ਭਰ ਭਰ ਕੇ ਲਾਏ ਅਸੀਂ ਆਪ। ਇਹ ਜਿਸ ਵੇਲੇ ਪਾਣੀ ਆਇਆ ਉਸ ਵੇਲੇ ਆਪ ਰੇਤੇ ਦੇ ਬੋਰੂ ਭਰ ਭਰ ਕੇ ਲਾਏ ਅਸੀਂ, ਤਾਂ ਬਚਾਅ ਹੋਇਆ।
ਅੱਛਾ, ਤਾਂ ਤਾਂ ਬਚਾਅ ਹੋਇਆ ਨਹੀਂ।
ਬੇੜਾ ਦਾ ਜਿਹੜੀ ਭਰਤੀ ਪਾਈ ਦੀ ਉਹਦਾ ਹੜ੍ਹ ਗਈ ਉੱਪਰ ਤੇ, ਬਜਰੀ ਬਜਰੀ ਰਹਿ ਗਈ।
ਹੂੰ।
ਤਾਂ ਇੰਨਾ ਫਿਰ ਬਾ ਜਿੱਥੇ ਤੇ ਬਾੜ ਪੈ ਗਈ ਥੱਲੇ ਤੇ।
ਤੁਹਾਡੇ ਪੇਕਾ ਪਿੰਡ ਕਿਹੜਾ?
ਮੋਜੋ ਵਾਲਾ ਜੀ।
ਮੋਜੋਵਾਲ। ਇਹ ਪੈਂਦਾ ਹੈ ਮ- ਆਪਣਾ ਮਾਲਵੇ, ਮਾਲਵੇ 'ਚ ਪੈਂਦਾ ਹੈ ਮਾਨਸਾ।
ਨਹੀਂ ਨਹੀਂ, ਇਹ ਤਾਂ ਕੇਲਖਾਨ ਚ ਪੈਂਦਾ ਇਹ ਤਾਂ ਲੱਗ।
ਨਹੀਂ ਨਹੀਂ, ਆ ਰਿਹਾ ਇੱਧਰ ਆ, ਨੰਗਲ ਨੂੰ ਜਾਂਦੇ ਆ।
ਨਹੀਂ, ਸੁਨਾਮ ਉੱਧਰ ਨਹੀਂ, ਇੱਧਰ ਹੀ ਮੋਜੋਵਾਲ ਹੈਗਾ ਪਿੰਡ ਸੁਨਾਮ ਮਾਨਸਾ ਨਹੀਂ, ਉਹ ਹੋਰ ਹੋਰ ਮੋਜੋਵਾਲ ਹੋਊਗਾ।
ਉਹ ਹੋਰ ਹੋਣਾ, ਇਹਦਾ
ਅੱਛਾ ਅੱਛਾ
ਇਹ ਨੰਗਲ ਦੇ ਨਾਲ
ਲੱਗ,
ਅੱਛਾ ਅੱਛਾ।
ਪੈਂਦਾ ਜੀ।
ਇਹਦਾ ਲੱਗ।
ਇਹ ਨੰਗਲ ਨੂੰ ਜਾਂਦੇ ਆ।
ਤੁਸੀਂ ਪੜ੍ਹੇ ਲਿਖੇ ਵੀ ਹੋ?
ਹਾਂਜੀ ਹਾਂਜੀ, ਨੰਗਲ ਦੇ ਨਾਲ।
ਪੰਜ ਪੰਜ ਕਿਲੋ।
ਪੰਜ।
ਸ਼ਿਵਾਲੇ ਕਾਲਜ ਉੱਥੇ ਹੀ ਹੈ ਨਾ?
ਸ਼ਿਵਾਲੇ ਕਾਲਜ ਕੋਲ, ਹਾਂਜੀ।
ਤੇ ਇਹਨਾਂ ਦਾ ਦੇਖ ਲਓ, ਇਹ ਬ-
ਉੱਥੇ ਪੜ੍ਹਿਆ ਹੋਇਆ ਮੈਂ।
ਅੱਛਾ ਜੀ।
ਇਹ ਆਪਣਾ ਹਿੰਮਤ ਕਰ ਰਹੇ ਨੇ ਭੈਣ ਜੀ ਵੀ ਅਸੀਂ ਗੱਲ ਕਰਨੀ ਸੀ। ਇਹ ਕਹਿੰਦੇ ਵੀ ਮੈਂ ਅਸੀਂ ਜੇ
ਨਹੀਂ ਪਤਾ, ਹਿੰਮਤ ਤਾਂ ਕਰੀ, ਦਿੱਕਤ ਹੁੰਦੀ ਆ ਆ ਆਈ ਬਰਸਾਤ ਨੂੰ ਦਿੱਕਤ ਹੁੰਦੀ, ਪਰੇਸ਼ਾਨੀ ਹੁੰਦੀ ਬਹੁਤ।
ਉਹ ਹਾਂ।
ਹੁਣ ਸਰੀਰ ਸਰੀਰ ਟੁੱਟ ਚੁੱਕਿਆ, ਹੁਣ ਇੰਨੀ ਇੰਨੀ ਤਾਕਤ ਨਹੀਂ ਹੈਗੀ ਲੜਨੇ ਜੋਗੀ।
ਮਤਲਬ ਬਾਕੀ ਖਾਣ ਤਾਕਤ ਹੈ ਨਹੀਂ, ਲੜੇ ਹੈ ਨਹੀਂ ਜੀ, ਲੜਨ ਤੋਂ ਬੰਦਾ ਕਦ ਤੱਕ ਲੜੀ ਜਾਊਗਾ?
ਹੁਣ ਨਹੀਂ ਤਾਕਤ ਨਹੀਂ ਹੈਗੀ ਲੜਨੇ ਜੋਗੀ, ਕਦ ਤੱਕ ਲੜੂੰਗੇ?
ਬੰਦੇ ਨੇ ਲੜੇ ਤਾਂ ਜੇ ਦੇਖੋ ਲੜੇ ਬੰਦਾ, ਕੋਈ ਬੰਦਾ ਗਾਂਹ ਸਮਝਦਾ ਹੋਵੇ ਥੋੜੀ ਗੱਲ ਨੂੰ। ਪੱਥਰ ਨੇ ਪੱਥਰਾਂ ਨਾਲ ਸਿਰ ਮਾਰੋਗੇ, ਆਪਣੇ ਸਿਰ ਟੁੱਟਣਗੇ ਆਪਣੇ।
ਬਥੇਰੇ ਪੱਥਰਾਂ ਸਿਰ ਮਾਰ ਮਾਰ ਕੇ ਦੇਖ ਲਏ, ਆਂਦੇ ਵੀ ਚੱਲ ਜਾਂਦੇ ਵੀਡੀਓ ਬਣਾ ਕੇ, ਕੋਈ ਸੁਣਾਈ ਨਹੀਂ ਹੁੰਦੀ।
ਹਾਂ ਹਾਂ ਹਾਂ।
ਵੋਟਾਂ ਵੇਲੇ ਘਰ ਲੱਭ ਜਾਂਦੇ ਜੀ ਇਹਨਾਂ ਨੂੰ, ਉੱਦਾਂ
ਹਾਂਜੀ, ਵੋਟਾਂ ਵੇਲੇ ਲੱਭ
ਨਹੀਂ ਕੋਈ ਨਹੀਂ,
ਤੋਂ ਬਾਅਦ 'ਚ ਪੁੱਛਦਾ ਨਹੀਂ
ਜਾਂਦੇ ਆ।
ਕੋਈ ਨਹੀਂ ਜੀ, ਅਸੀਂ ਦੇਖੋ ਅਸੀਂ ਵੀ ਤੁਹਾਡੇ ਵਰਗੇ ਹੀ ਹਾਂ।
ਹੈ।
ਅਸੀਂ ਕੋਈ ਜਦੋਂ ਤੁਸੀਂ ਕੋਈ ਸਰਕਾਰੀ ਬੰਦੇ ਆ ਜਾਂ ਅਸੀਂ ਕੋਈ
ਹਾਂਜੀ ਹਾਂਜੀ। ਹਾਂਜੀ
ਇਲੈਕਸ਼ਨ
ਪੋਲੀਟੀਕਲ ਬੰਦੇ ਆ ਜਾਂ ਹੋਰ ਆ, ਸਾਡਾ ਕੋਈ ਉਹ ਨਹੀਂ ਹੈ। ਅਸੀਂ ਤਾਂ ਐਂ ਸੀਗਾ ਵੀ ਜਿਵੇਂ ਕਹਿੰਦਾ ਵੀ ਆ ਗਰੀਬ ਹੈ, ਗਰੀਬ ਦਾ ਕੰਮ ਸਰਦਾ। ਅਸੀਂ ਵੀ ਗਰੀਬ ਹਾਂ, ਆਪਾਂ ਗਰੀਬ ਨਹੀਂ ਹੈਗੇ।
ਹਾਂਜੀ ਹਾਂਜੀ।
ਸਾ- ਸਾ- ਸਾਡੀ ਗੈਰਤ ਹੈ ਸਾਡੇ ਕੋਲ, ਸਾਡੇ ਕੋਲ ਮ- ਆਪਣਾ ਇ- ਇੱਜ਼ਤ ਹੈ ਸਾਡੀ ਆਪਣੀ, ਠੀਕ ਹੈ।
ਭੈਣ ਭਾਈ ਦੇ ਕੰਮ ਆਉਂਦੇ।
ਭੈਣ ਭੈਣ ਭਾਈ, ਜਿਵੇਂ ਆਪਣੇ ਭੈਣ ਭਾਈ ਇੱਕ ਕੰਮ ਆਉਂਦੇ ਨੇ, ਅਸੀਂ ਇੱਕ ਕੰਮ ਆ ਰਹੇ ਤੁਹਾਡੇ।
ਹਾਂਜੀ ਹਾਂ, ਬਸ।
ਅਸੀਂ ਕਿਸੇ ਅਹਿਸਾਨ ਨਹੀਂ ਕਰ ਰਹੇ, ਸਾਡਾ ਫਰਜ਼ ਹੈ, ਠੀਕ ਹੈ ਜੀ।
ਚਲੋ,
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੇ ਤੁਸੀਂ ਸਾਡਾ ਹੱਲ ਕਰ ਦੇਣਾ।
ਅਕਾਲ। ਨਹੀਂ ਨਹੀਂ ਦੇਖਦੇ ਹਾਂ, ਕੋਸ਼ਿਸ਼ ਕੋਈ ਨਹੀਂ
ਚਲੋ ਕੋਸ਼ਿਸ਼ ਕਰ, ਕੋਸ਼ਿਸ਼ ਕਰੋ।
ਜ਼ੋਰ ਪੂਰਾ ਲਾਵਾਂਗੇ।
ਕਰਦੇ, ਕਰਾਂਗੇ ਜੀ, ਕਰਾਂਗੇ, ਪੂਰੀ ਕਰਾਂਗੇ।
ਬਾਕੀ ਹੁਣ ਸਾਡੀ ਤਾਂ ਇੱਦ- ਇਹਨਾਂ ਦਰਿਆ ਨਾਲ ਕੋਈ ਲੜ ਨਹੀਂ ਸਕਦਾ ਇਹਨਾਂ ਨਾਲ।
ਨਾ ਜੀ ਨਾ, ਪਾਣੀ, ਹਵਾ, ਅੱਗ।
ਹੁਣ ਹਾਂ, ਹੁਣ ਤਾਂ ਅਸੀਂ ਥੱਕ ਚੁੱਕੇ ਆ।
ਹਾਂ, ਕੋਈ ਨਹੀਂ,
ਹਾਂ।
ਠੀਕ, ਆ ਜਾਓ।
ਠੀਕ ਹੈ ਜੀ।